ਮੈਂ ਪ੍ਰਣ ਕਰਦਾ ਹਾਂ ਕਿ ਕਦੇ ਵੀ ਸਿੱਖ ਪੰਥ ਦੀ ਸਰਵ ਉੱਚ ਸ਼ਕਤੀ ਸ੍ਰੀ ਅਕਾਲ ਤਖਤ ਸਾਹਿਬ ਦੀ ਕਦੇ ਵੀ ਨਿੰਦਿਆ ਨਹੀਂ ਕਰਾਂਗਾ। ਮੈਂ ਕਦੇ ਵੀ ਦਲਾਂ, ਪੰਥਾਂ, ਟਕਸਾਲਾਂ ਦੀ ਸ਼ਾਨ ਵਿਰੁੱਧ ਨਹੀਂ ਬੋਲਾਂਗਾ। ਮੈਂ ਕਦੇ ਵੀ ਪੈਸਿਆਂ ਲਈ ਕਿਸੇ ਸਿੱਖ ਤੇ ਜਾਂ ਉਸ ਦੀ ਸ਼ਾਨ ਖਿਲਾਫ ਹਮਲਾ ਨਹੀਂ ਕਰਾਂਗਾ ਤੇ ਪੰਥ ਪਾਤਸ਼ਾਹੀ ਦੀ ਚੜ੍ਹਦੀ ਕਲਾ ਲਈ ਆਪਣੇ ਜੀਵਨ ਵਿੱਚ ਯਤਨ ਕਰਦਾ ਰਹਾਂਗਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਗੁਰਧਾਮਾਂ, ਸਰੋਵਰਾਂ ਦੀ ਮਾਣ ਮਰਿਆਦਾ ਲਈ ਸਦਾ ਪਹਿਰਾ ਦਿੰਦਾ ਰਹਾਂਗਾ। ਸੋ Sikh jiwan jach ਸੰਸਥਾ ਬਾਬਾ ਬਕਾਲਾ ਸਾਹਿਬ ਦੇ ਇਸ ਪ੍ਰਣ ਪੱਤਰ ਦੇ ਉੱਪਰ ਹਾਂ ਰੂਪੀ ਹਾਮੀ ਭਰਦਾ ਹਾਂ।